ਸ਼ਹਿਰ ਦੇ ਨਿਵਾਸੀ ਲੋਕਲ ਤੇ ਈਵਨ ਫਰੀਦਕੋਟ ਦੇ ਇੱਕ ਸ਼ਹਿਰ ਦੇ ਜਿਹੜੇ ਨਿਵਾਸੀ ਹੈ, ਉਹਨਾਂ ਤੋਂ ਇਹਨਾਂ ਨੇ ਉਹਨਾਂ ਨੂੰ ਧਮਕਾ ਕੇ, ਡਰਾ ਧਮਕਾ ਕੇ ਤੇ ਫਿਰੌਤੀ ਮੰਗੀ। ਉਹਨਾਂ ਤੋਂ ਵੀ ਕਰੋੜ 5-5 ਕਰੋੜ ਰੁਪਇਆ ਮੰਗਿਆ ਤੇ ਉਹ ਮੰਗਦੇ ਹੋਏ ਜਦੋਂ ਉਹਨਾਂ ਦੀ ਗੱਲਬਾਤ ਚੱਲਦੀ ਸੀ, ਉਹਨਾਂ ਨੇ ਸਾਨੂੰ ਇਨਫੋਰਮ ਕੀਤਾ। ਮੈਂ ਅੱਗੇ ਜਿਵੇਂ CIA staff ਵੱਲੋਂ ਡਿਊਟੀ ਲੱਗੀ ਗਈ ਤੇ ਇਹ ਜਿਹੜਾ ਇਹ ਇਹਨਾਂ ਦੇ ਬਹੁਤ ਹੀ ਵਧੀਆ ਮੋਹਿਤ ਧਵਨ ਤੇ ਇਹਨਾਂ ਦੀ ਜਿਹੜੀ ਪਾਰਟੀ ਵੱਲੋਂ ਇਹਨਾਂ ਨੇ ਪੁਲਿਸ ਪਾਰਟੀ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਰੇ ਇਸ ਨੂੰ ਹੈਂਡਲ ਕਰਦੇ ਹੋਏ ਇਹ ਜਿਹੜਾ ਸਾਰਾ ਗਰੋਹ ਦਾ ਪਰਦਾਫਾਸ਼ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲ ਹੋਏ ਆ। ਜੋ ਇਸ ਦੇ ਵਿੱਚ ਜਦੋਂ ਇਹਨਾਂ ਨੇ ਮੋਬਾਈਲ ਪਹਿਲਾਂ ਯੂਜ਼ ਕੀਤਾ ਸੀ, ਉਹ ਮੋਬਾਈਲ ਵੀ ਇਹਨਾਂ ਨੇ ਫਰੀਦਕੋਟ ਤੋਂ ਕਿਸੇ ਤੋਂ ਗਨ ਪੁਆਇੰਟ ਤੇ ਖੋਹਿਆ ਸੀ ਤੇ ਜੋ ਮੋਬਾਈਲ ਵੀ ਬਰਾਮਦ ਹੋ ਗਿਆ। ਤੇ ਇਸ ਦੇ ਨਾਲ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਸਾਡੇ ਕੋਲ ਇੱਕ ਡਮੀ ਪਿਸਟਲ, ਇੱਕ ਕਾਰ ਮਰੂਤੀ ਬਰੀਜ਼ਾ ਤੇ ਸੱਤ ਮੋਬਾਈਲ ਫੋਨ ਜਿਹੜੇ ਇਹਨਾਂ ਨੇ ਇਸ ਵਾਰਦਾਤ 'ਚ ਵਰਤੇ ਆ ਤੇ ਉਹ ਬਰਾਮਦ ਕੀਤੇ ਆ ਜੀ।
ਕਿੰਨੇ ਜਣੇ ਸੀ ਸਰ?
ਸਰ, ਜਿਨ੍ਹਾਂ ਕੋ ਸਰ ਮੰਗਿਆ ਕਿ ਫਿਰੌਤੀ ਹੈ, ਇਹ ਕਾਹਦਾ ਕੰਮ ਕਰਦੀ ਸੀ?
ਉਹ ਜਿਹੜੇ ਇੱਥੇ ਲੋਕਲ ਸੀਗੇ ਜੀ, ਉਹ ਜਿਹੜੇ ਉਹਨਾਂ ਦਾ ਬਾਹਰ ਭੇਜਣ ਦਾ ਕੰਮ ਸੀਗਾ ਜੀ, ਟਰੈਵਲ, ਹਾਂਜੀ, ਇਮੀਗ੍ਰੇਸ਼ਨ the and travel agency ਉਹਨਾਂ ਦੀ ਸੀਗੀ।
ਇਮੀਗ੍ਰੇਸ਼ਨ।
ਤੇ ਉਹਦੇ
ਸਰ, ਇਹ ਫਿਰੌਤੀ ਮੰਗਣ ਵਾਲੇ ਕੀ ਪਹਿਲਾਂ ਵੀ ਕਈ ਫਿਰੌਤੀ ਮੰਗ ਚੁੱਕੇ ਆ ਕਿ ਫਸਟ ਟਾਈਮ ਇਹਨਾਂ ਦਾ?
ਨਹੀਂ, ਇਹਨਾਂ ਦਾ ਪਹਿਲਾਂ ਹਜੇ ਤੱਕ ਕੋਈ ਸਾਹਮਣੇ ਨਹੀਂ ਆਇਆ ਵੀ ਪੁੱਛਗਿੱਛ ਜਾਰੀ ਹੈ। ਪਰਚਾ ਨਹੀਂ ਹੈ ਇਹਨਾਂ ਕੋਲ, ਜਿਹੜਾ ਰਿਕਾਰਡ ਦੇ ਮੁਤਾਬਕ ਪਹਿਲਾਂ ਨਹੀਂ ਹੈ, ਬਟ ਜਿਹੜੀ ਹਜੇ ਉਹਨਾਂ ਦੇ ਅਰੈਸਟ ਕੀਤੇ ਆ, ਪੁੱਛਗਿੱਛ ਜਾਰੀ ਹੈ। ਜੇ ਅਜਿਹੀ ਕੋਈ ਹੋਰ ਵਾਰਦਾਤ ਕੀਤੀ ਸਾਹਮਣੇ ਆਈ ਤਾਂ ਅਸੀਂ ਉਹ ਸਾਹਮਣੇ ਆ ਜੂਗੀ ਸਾਡੇ।
ਸਰ, ਇਹ ਗੁਰਦਾਸਪੁਰ ਤੇ ਪੱਟੀ।
ਫਿਰੋਜ਼ਪੁਰ 'ਚ ਇੱਕੋ ਹੀ ਇਮੀਗ੍ਰੇਸ਼ਨ ਵਾਲੇ ਨੂੰ ਟਾਰਗੇਟ ਕੀਤਾ ਫਿਰੋਜ਼ਪੁਰ 'ਚ ਇਹਨਾਂ ਨੇ?
ਫਿਰੋਜ਼ਪੁਰ 'ਚ ਇੱਕੋ ਹੀ ਇਮੀਗ੍ਰੇਸ਼ਨ ਵਾਲੇ ਨੂੰ ਟਾਰਗੇਟ ਕੀਤਾ, ਜਿੱਥੇ ਕਿ ਇਹਨਾਂ 'ਚੋਂ ਚਮਕੌਰ ਸਿੰਘ ਦੀ ਪਤਨੀ ਨੇ ਆਪਣੇ ਕਾਗਜ਼ ਵੀ ਲਾਏ ਹੋਏ ਸੀ ਤੇ ਇਹਨਾਂ ਨੂੰ ਉੱਥੇ ਇਹਨਾਂ ਨੇ ਪਲਾਨ ਕੀਤੀ। ਜਦੋਂ ਉਸ ਸੰਬੰਧੀ ਆਉਂਦੇ ਸੀ, ਇਹਨੇ ਚਮਕੌਰ ਸਿੰਘ, ਕਰਨਦੀਪ ਸ਼ਰਮਾ ਤੇ ਕੁਲਵਿੰਦਰ ਸਿੰਘ, ਇਹਨਾਂ ਨੇ ਮਿਲ ਕੇ ਪਲਾਨ ਕੀਤੀ ਵੀ ਆਪਾਂ ਇਸ ਤੋਂ ਮੋਟੀ ਕਮਾਈ ਕਰੀਏ, ਮੋਟੇ ਪੈਸੇ ਬਣਾਈਏ ਤੇ ਇਹਨੂੰ ਡਰਾਇਆ ਧਮਕਾਇਆ ਜਾ ਸਕਦਾ। ਤਾਂ ਇਹਨਾਂ ਨੇ ਪਲਾਨ ਅਨੁਸਾਰ ਪਹਿਲਾਂ ਇੱਕ ਫਰੀਦਕੋਟ ਜਾ ਕੇ ਗਨ ਪੁਆਇੰਟ ਤੇ ਮੋਬਾਈਲ ਸਨੈਚ ਕੀਤਾ। ਉਸ ਮੋਬਾਈਲ ਤੋਂ ਹੀ ਕਾਲਾਂ ਕਰਦੇ ਰਹੇ ਤੇ ਉਸ ਦੇ ਬਾਰੇ ਜਦੋਂ ਸਾਡੇ ਪਤਾ ਲੱਗਣ ਤੋਂ ਜਿਹੜੀ ਅੱਗੇ ਤਫਤੀਸ਼ ਕਰਦੇ ਹੋਏ ਤੇ ਜਿਹੜੀ ਚੀਜ਼ਾਂ ਸਾਹਮਣੇ ਆਈਆਂ, ਇਹਨਾਂ ਨੇ ਹੋਰ ਜਿੰਨੇ ਮੋਬਾਈਲ ਯੂਜ਼ ਕੀਤੇ ਤੇ ਸੱਤ ਮੋਬਾਈਲ ਅਸੀਂ ਜਿਹੜੇ ਇਹਨਾਂ ਨੇ ਵਾਰਦਾਤਾਂ 'ਚ ਯੂਜ਼ ਕੀਤੇ ਅਸੀਂ ਉਹ ਵੀ ਕਬਜ਼ੇ 'ਚ ਲਏ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ ਤਿੰਨੇ ਜੀ?
ਇਹ ਚਮਕੌਰ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਜੋਧ ਸਿੰਘ ਵਾਲਾ, ਥਾਣਾ ਸਦਰ ਪੱਟੀ ਦਾ, ਕਰਨਦੀਪ ਸ਼ਰਮਾ ਪਿੰਡ ਟਿੱਬਰ ਜ਼ਿਲ੍ਹਾ ਗੁਰਦਾਸਪੁਰ ਦਾ ਤੇ ਕੁਲਵਿੰਦਰ ਸਿੰਘ ਪੁੱਤਰ ਗੁਰਚਰਨ ਸਿੰਘ ਨੇੜੇ ਪੈਟਰੋਲ ਪੰਪ ਬਸਤੀ ਭੱਟੀਆਂ ਵਾਲੀ ਦਾ।
ਕ੍ਰਿਮੀਨਲ ਬੈਕਗ੍ਰਾਉਂਡ ਆ ਪਹਿਲਾਂ ਵੀ?
ਇਹਨਾਂ ਦੇ ਪਹਿਲਾਂ ਪਰਚੇ ਤਾਂ ਹੈ ਨਹੀਂ, ਬਟ ਜਿਹੜੀ ਪੁੱਛਗਿੱਛ ਅਸੀਂ ਕਰ ਰਹੇ ਹਾਂ ਜੀ, ਕਿਤੇ ਇਹਨਾਂ ਨੇ ਕੋਈ ਹੋਰ ਵਾਰਦਾਤਾਂ ਕੀਤੀਆਂ ਹੋਈਆਂ ਸਾਹਮਣੇ ਆਉਣਗੇ ਤੇ ਉਸ ਹਿਸਾਬ ਨਾਲ ਕਾਨੂੰਨੀ।
ਸਰ, ਇਹ